ਮੇਰਾ ਨਾਮ ਹੈਗਾ ਜੀ ਸਿਮਰ ਸੰਧੂ ਵੈਸੇ ਮੇਰਾ ਫੁੱਲ ਨੇਮ ਸਿਮਰਨਜੀਤ ਕੋਹਰਾ ਔਰ ਇਸ ਲਾਈਨ ਦੇ ਵਿੱਚ ਮੇਰਾ ਨਾਮ ਸਿਮਰ ਸੰਧੂ ਆ। ਬਈ ਮੇ ਇੱਕ ਵੀਡੀਓ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਜਿਸ ਦੇ ਵਿੱਚ ਨਾ ਤੁਸੀਂ ਕੁਝ ਬੋਲਦੇ ਵੀ ਦਿਖਾਈ ਦੇ ਰਹੇ ਹੋ ਤੇ ਉਹਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਕੀ ਪੂਰਾ ਵਿਵਾਦ ਕੀ ਹੋਇਆ ਸੀ ਉਹਦੇ ਬਾਰੇ ਸਪੱਸ਼ਟ ਆ। ਉਹ ਵਿਵਾਦ ਜੀ ਇਹ ਹੋਇਆ ਸੀਗਾ ਸਾਨੂੰ ਰੈਗੂਲਰਲੀ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ ਬਟ ਇਹ ਜਿਹੜਾ ਵਿਵਾਦ ਸੀਗਾ ਜਿਆਦਾ ਕੀ ਕਹਿੰਦੇ ਆ ਕੀ ਜਿਹਨੂੰ ਕਹਿ ਦਿੰਨੇ ਆਪਾਂ ਕਿ ਹਾਈਲਾਈਟ ਨਹੀਂ ਮਤਲਬ ਇਹ ਚੀਜ਼ ਮੇਰੇ ਨਾਲ ਪਹਿਲੀ ਵਾਰੀ ਹੋਈ ਹੈ ਜਿਸ ਵਿੱਚ ਮੈਂ ਹਰਟ ਹੋਈ ਹਾਂ। ਚੀਜ਼ਾਂ ਪਹਿਲਾਂ ਵੀ ਹੋਈਆਂ ਨੇ ਇਦਾਂ ਦੀ ਕੋਈ ਇਸ਼ਾਰੇ ਕਰਦਾ ਆਪਾਂ ਇਗਨੋਰ ਕਰ ਦਿੰਨੇ ਆ ਕੋਈ ਬੈਡ ਮਤਲਬ ਇਸ਼ਾਰੇ ਕਰੇ ਇੰਗੁਲਾੰਗਲਾ ਕਰ ਰਿਹਾ ਜੋ ਵੀ ਆਪਾਂ ਇਗਨੋਰ ਕਰ ਦਿੰਨੇ ਆ ਆਪਾਂ ਦੂਜੇ ਪਾਸੇ ਲੱਗ ਜਾਨੇ ਆਪਣਾ ਧਿਆਨ ਹਟਾ ਕੇ ਕਿਉਂਕਿ ਸਾਨੂੰ ਕਿਹਾ ਜਾਂਦਾ ਵਾ ਕਿ ਤੁਸੀਂ ਆਪਣੀ ਪਰਫਾਰਮਾਂਸ 'ਤੇ ਧਿਆਨ ਦੇਣਾ ਆ ਬਸ ਠੀਕ ਆ ਓਕੇ ਤੇ ਇਸ ਬੰਦੇ ਨੇ ਕੀ ਕੀਤਾ ਮੈਨੂੰ ਕਹਿੰਦਾ ਕਿ ਤੂੰ ਸਟੇਜ ਤੇ نیچے ਆ ਕੇ ਡਾਂਸ ਕਰ ਠੀਕ ਆ ਮੈਂ ਕੱਲੀ ਖੜੀ ਸੀ ਉਸ ਵੀਡੀਓ ਤੁਸੀਂ ਦੇਖਿਆ ਮੈਂ ਕੱਲੀ ਖੜੀ ਸੀ ਤੇ ਮੈਨੂੰ ਕਹਿੰਦਾ نیچے ਆ ਕੇ ਡਾਂਸ ਕਰ ਆਪਣੀ ਪੈਸੇ ਦੀ ਧੌਂਸ ਦਿਖਾ ਰਿਆ ਸੀ ਮੈਨੂੰ ਤੇ ਫਿਰ ਮੈਨੂੰ ਕਹਿੰਦਾ ਕਿ ਤੁਸੀਂ ਜੇ ਨਹੀਂ نیچے ਆਣਾ ਕਹਿੰਦਾ ਤੂੰ ਜਾਓ ਮੈਨੂੰ ਕਹਿੰਦਾ ਤੂੰ ਸਟੇਅਰ ਤੋਂ نیچے ਜਾ ਮੈਂ ਕਿਹਾ ਠੀਕ ਆ ਮੈਂ ਕਿਹਾ ਮੈਂ ਚਲ ਜਾਨੀ ਆ ਇੱਕ ਵਾਰੀ ਮੈਂ ਚਲ ਗਈ ਫਿਰ ਦੂਜੀ ਵਾਰ ਮੈਨੂੰ ਉਹਨਾਂ ਨੇ ਆਪ ਉਹਨਾਂ ਨੇ ਭੇਜਿਆ ਕਿ ਉਹ ਤੁਹਾਨੂੰ ਨਾ ਬੁਲਾਉਂਦੇ ਪਏ ਡਾਂਸ ਲਈ ਠੀਕ ਹੈ ਮੈਂ ਗਈ ਉੱਥੇ ਖੜੀ ਖੜੀ ਹੋ ਗਈ ਮੈਂ ਉੱਥੇ ਡਾਂਸ ਕਰਨ ਲਈ ਖੜੀ ਹੋ ਗਈ ਕਿ ਫਿਰ ਵੀ ਮੈਨੂੰ ਕਹਿੰਦੇ ਆ ਕਿ ਤੂੰ ਨਾ نیچے ਆ ਕੇ ਤੈਨੂੰ ਕਿਹਾ ਸੀ ਤੈਨੂੰ ਕਿਹਾ نیچے ਆ ਮੈਂ ਕਿਹਾ ਮੈਨੂੰ ਉਹਨਾਂ ਨੇ ਪਿੱਛੇ ਵਾਲਿਆਂ ਨੇ ਭੇਜਿਆ ਲਾਡੀ ਹੋਣਾ ਨੇ ਕਿ ਸਿਰਫ ਉੱਪਰ ਹੀ ਡਾਂਸ ਕਰਨਾ نیچے ਨਹੀਂ ਜਾਣਾ ਮੈਂ ਜਿਹੜੀ ਪੂਰੀ ਵਾਰਦਾਤ ਹੋਈ ਹੈ ਨਾ ਫਿਰ ਮੈਨੂੰ ਕਹਿੰਦੇ ਆ ਕਿ ਦੂਜੇ ਬੰਦੇ ਇੱਕ ਆ ਕੇ ਕਹਿੰਦਾ ਮੈਨੂੰ ਉਹਨਾਂ ਨੇ ਬੁਲਾਇਆ ਮੈਂ ਕਿਹਾ ਮੈਂ ਵੀ ਕੁੜੀਆਂ ਮੈਂ ਵੀ ਇਨਸਾਨ ਆ ਠੀਕ ਆ ਨਾ ਮੈਂ ਕੰਮ ਕਰਦੀ ਦਾ ਮਤਲਬ ਵੇ ਥੋੜੀ ਤੁਸੀਂ ਮੈਨੂੰ ਐਦਾ ਦਾ ਮੈਂ ਬੋਲਦੀ ਪਈ ਸੀ ਹੱਲੇ ਤੇ ਉਹ ਦੂਜੇ ਬੰਦੇ ਨੇ ਆ ਕੇ ਗਲਾਸ ਮੇਰੇ ਵੱਲ ਸਿੱਟਿਆ ਮਾਰਿਆ ਗਲਾਸ ਤੇ ਉਹ ਉਹਨਾਂ ਨੇ ਮੈਨੂੰ ਮਤਲਬ ਮੇਰੇ ਵੱਲ ਮਾਰਿਆ ਅਟੈਕ ਆਪਣੀ ਵੱਲੋਂ ਕੀਤਾ ਪਰ ਮੇਰੇ ਲੱਗਿਆ ਨਹੀਂ ਉਹ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਬਾਵਾ ਵਗੈਰਾ ਖੇਚ ਲੀਆਂ ਮੇਰੀਆਂ ਫਿਰ ਮੈਂ ਥੋੜਾ ਹਾਈਪਰ ਹੋ ਗਈ ਤਾਂ ਫਿਰ ਮੈਂ ਗਾਲਾ ਗੂਲਾ ਜਿਹੜੀਆਂ ਗੱਡੀਆਂ ਵਾ ਜੀ ਹਾਂ ਮੈਂ ਗੱਡੀਆਂ ਨੇ ਕਿਉਂਕਿ ਅ ਇਨਸਾਨ ਆ ਮੈਂ ਕੁੜੀਆਂ ਤਾਂ ਜੇ ਮੈਂ ਗੰਦੀ ਗੰਦੀ ਲੈਂਗੁਏਜ ਯੂਜ਼ ਕਰ ਲਈ ਤਾਂ ਫਿਰ ਕੀ ਹੋ ਗਿਆ ਪਰ ਹੈਗੀ ਤਾਂ ਇਨਸਾਨ ਉਹਨਾਂ ਨੇ ਟਰਿਕ ਕੀਤੀ ਹੋਈ ਸੀ ਹਾਂਜੀ ਜੀ ਬਿਲਕੁਲ ਉਹਨਾਂ ਨੇ ਪੈਗ ਵਾਲਾ ਮੇਰੇ ਜਿਹੜਾ ਗਲਾਸ ਮਾਰਿਆ ਵਾ ਹਾਂਜੀ ਸ਼ਰਾਬ ਚ ਰੱਜ ਹੋਈ ਸੀ ਮਤਲਬ ਦਾਰੂ ਵੀ ਦੀ ਹਾਂਜੀ ਹਾਂਜੀ ਬਿਲਕੁਲ ਮੈਂ ਤਾਂ ਇਹ ਕਿ ਨਹੀਂ ਜੇ ਸ਼ਰਾਬ ਪੀਤੀ ਹੁੰਦੀ ਆ ਤੇ ਉਹਨਾਂ ਦੀਆਂ ਭੈਣਾਂ ਵੀ ਆਈਆਂ ਹੁੰਦੀਆਂ ਨੇ ਮਾਵਾ ਵੀ ਤਾਂ ਨਾਲ ਆਈਆਂ ਹੁੰਦੀਆਂ ਤੇ ਇਹ ਇਹ ਦੂਜੀਆਂ ਬਗਾਨੀਆਂ ਕੁੜੀਆਂ ਨਹੀਂ ਕਿ ਉਹ ਇਦਾਂ ਦਾ ਰਿਐਕਟ ਕਰਦੇ ਨੇ ਨਹੀਂ ਲੱਗਦਾ ਨਹੀਂ ਕਿ ਇੱਕ ਮਤਲਬ ਮਹਿਲਾਵਾਸ ਦੀਆਂ ਕੁੜੀਆਂ ਵਾਸਤੇ ਬੜਾ ਔਖਾ ਹੋ ਗਿਆ ਕਿਉਂਕਿ ਹੁਣ ਕਾਰੋਬਾਰ ਤਾਂ ਜਾਂ ਕੰਮ ਤਾਂ ਕਰਨਾ ਹੀ ਕਰਨਾ ਵਾ ਬਿਲਕੁਲ ਜੀ ਵੀ ਜੇ ਹੁਣ ਜਿੱਦਾਂ ਤੁਸੀਂ ਸਟੇਜ ਪਰਫਾਰਮੈਂਸ ਕਰਦੇ ਕਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ ਪੜੇ ਲਿਖੇ ਹੋਣ ਦੇ ਬਾਵਜੂਦ ਲੋਕ ਇਸ ਤਰ੍ਹਾਂ ਜਿਹੜਾ ਮਹਿਲਾਵਾਂ ਨਾਲ ਸਲੂਕ ਕਰਦੇ ਲੱਗਦਾ ਕਿਤੇ ਨਾ ਕਿਤੇ ਹਾਂਜੀ ਬਿਲਕੁਲ ਇਹ ਸਿਕਿਉਰਟੀ ਪਤਾ ਕੀ ਹੈ 40% ਲੋਕ ਨਹੀਂ ਜਿਹੜੇ ਜਿਹੜੇ ਅੱਜਕੱਲ ਜਿਹੜੇ ਐ ਵੈਸੇ ਤਾਂ ਮੇਰੀਆਂ ਪਾਰਟੀਆਂ ਸਾਰੀਆਂ ਐਨਆਰਏ ਹੁੰਦੀਆਂ ਵਧੀਆ ਫੰਕਸ਼ਨ ਹੁੰਦੇ ਮੈਂ ਫਰੈਂਡ ਡੀਜੇ ਨਕੌਦਰ ਦੇ ਨਾਲ ਕੰਮ ਕਰਦੀ ਰਹੀਆਂ ਤੇ ਲਾਸਟ ਤੇ ਉਸ ਬੰਦੇ ਨੇ ਵੀ ਆ ਕੇ ਮੈਨੂੰ ਕਹਿਤਾ ਜਿੱਦੋਂ ਆ ਪ੍ਰੋਬਲਮ ਹੋਈ ਆ ਤੇ ਉਹ ਵੀ ਬੰਦਾ ਮੈਨੂੰ ਆ ਕੇ ਕਹਿੰਦਾ ਆ ਕਿ ਸਾਡਾ ਨਾਂ ਨਹੀਂ ਹੈਗਾ ਵਿੱਚ ਸਾਡੇ ਬੈਨਰ ਦਾ ਨਾਂ ਨਹੀਂ ਹੈਗਾ ਮੈਂ ਕਿਹਾ ਉਹ ਦਿਨ ਭੁੱਲ ਗਿਆ ਵਾ ਜਦੋਂ ਤੇਰੇ ਬੈਨਰ ਤੇ ਮੈਂ ਤਿੰਨ ਚਾਰ ਸਾਲ ਕੰਮ ਕੀਤੇ ਆ ਮਤਲਬ ਇੱਥੇ ਕਹਿਣਾ ਮਤਲਬ ਇਹ ਆ ਕਿ ਸਿਕਿਉਰਟੀ ਕੋਈ ਨਹੀਂ ਹੈਗੀ ਸਾਡੀ ਸਿਰਫ ਅਸੀਂ ਆਪ ਦੀ ਰਿਸਪਾਂਸਿਬਿਲਟੀ ਤੇ ਕੰਮ ਕਰਦੇ ਆ ਤੇ ਇਹ ਜਿਹੜੇ ਲੋਕ ਸਮਝ ਲੈਂਦੇ ਨੇ ਕਿ ਇਹਨਾਂ ਦੀ ਮਜਬੂਰੀ ਆ ਤੇ ਮੈਂ ਤੁਹਾਨੂੰ ਸਿੱਧਾ ਗੱਲ ਕਹਿਣਾ ਚਾਹੂੰਗੀ ਜਿਹੜੇ ਲੋਕੀ ਕਹਿੰਦੇ ਨੇ ਇਹ ਕਾਦੀ ਮਜਬੂਰੀ ਹੋਈ ਜੀ ਡਾਂਸ ਹੀ ਕਰਨਾ ਹੈ ਚਲਿੱਤਰਤਾ ਹੀ ਕਰਨੀ ਹੈ ਨਚਤਰਤਾ ਹੀ ਕਰਨੀ ਆ ਤੁਸੀਂ ਹੋਰ ਵੀ ਕੰਮ ਕਰ ਲਓ ਨਹੀਂ ਭਈ ਮੈਂ ਤਾਂ ਡਾਂਸ ਕਰਨਾ ਮੇਰੀ ਜੋਬ ਆ ਡਾਂਸ ਤੁਹਾਡੇ ਗਰੁੱਪ ਨੇ ਤੁਹਾਡਾ ਸਟੈਂਡ ਲਿਆ ਤੁਹਾਡੇ ਨਾਲ ਖੜੇ ਹੋ ਹਾਂਜੀ ਤੁਹਾਡੇ ਗਰੁੱਪ ਨੇ ਸਟੈਂਡ ਲਿਆ ਨਹੀਂ ਜੀ ਉਹ ਸਿਰਫ ਮੈਨੂੰ ਕਹਿ ਰਹੇ ਸੀਗੇ ਕਿ ਸਿਮਰ ਆਪਾਂ ਪੇਮੈਂਟ ਲੈਣੀ ਹੈ ਤੂੰ ਚੁੱਪ ਕਰ ਜਾ ਪੇਮੈਂਟ ਮਿਲੀ ਤੁਹਾਨੂੰ ਬਾਅਦ ਵਿੱਚ ਹਾਂਜੀ ਪੇਮੈਂਟ ਉਹਨਾਂ ਨੇ ਮੈਨੂੰ ਪਹਿਲਾਂ ਹੀ ਕਰਦੀ ਸੀ ਕਿ ਤੂੰ ਜਾ ਇੱਥੋਂ ਮੈਂ ਕਿਹਾ ਮੈਂ ਕਿ ਹੋ ਜਾਵਾ ਜਦ ਮੇਰੀ ਕੋਈ ਗਲਤੀ ਨਹੀਂ ਆ ਹੂੰ ਠੀਕ ਹੈ ਕਿ ਉਹ ਮੈਂ ਕਹਿੰਦੀ ਸੀ ਕਿ ਉਹ ਹਾਂਜੀ ਉਹ ਮੈਂ ਤੁਹਾਨੂੰ ਦੱਸਿਆ ਨਾ ਉਹ ਪੈਸੇ ਦੀ ਧੋਸ ਦਿਖਾ ਰਹੀ ਸੀ ਤੇ ਮੈਂ ਮੈਂ ਸੋ ਗਰੁੱਪ ਵਾਲਿਆਂ ਨੂੰ ਕਿਹਾ ਤੁਸੀਂ ਇੱਕ ਵਾਰੀ ਮੇਰੇ ਨਾਲ ਖੜੇ ਤਾਂ ਹੋਵੋ ਮੈਂ ਤੁਹਾਡੇ ਪੂਰਾ ਸੀਜ਼ਨ ਫ੍ਰੀ ਸ਼ੋ ਲਾਵਾਂਗੀ ਪਰ ਉਹ ਕੋਈ ਵੀ ਬੰਦਾ ਮੇਰੇ ਵੱਲ ਦੀ ਗੱਲ ਛੱਡ ਕੇ ਉਹਨਾਂ ਵੱਲ ਦੀ ਹੀ ਗੱਲ ਕਰਦਾ ਸੀ ਹਾਂਜੀ ਹਾਂਜੀ ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਹੈ ਜਿਵੇਂ ਅੱਜ ਤੁਹਾਡੇ ਨਾਲ ਹੈ ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ ਇਹ ਗੱਲਾਂ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਕੁਝ ਚੀਜ਼ਾਂ ਸਾਹਮਣੇ ਆਉਂਦੀਆਂ ਕੁੜੀਆਂ ਦੇ ਨਾਲ ਕੁਝ ਕੁੜੀਆਂ ਜਿਹੜੀਆਂ ਨੇ ਘਰਦਿਆਂ ਤੋਂ ਚੋਰੀ ਕੰਮ ਕਰ ਰਹੀਆਂ ਨੇ ਇਸ ਲਾਈਨ ਦੇ ਵਿੱਚ ਤੇ ਉਹ ਇਸ ਕਰਕੇ ਕਹਿੰਦੀਆਂ ਨੇ ਕਿ ਨਹੀਂ ਛੱਡ ਪਰ ਤੇ ਕਈ ਕੁੜੀਆਂ ਕਹਿੰਦੀਆਂ ਕਿ ਡਰ ਜਾਂਦੀਆਂ ਨੇ ਹਨਾ ਇਦਾਂ ਹੁੰਦਾ ਵਾ ਤੇ ਪਰ ਕਿਹੜੀ ਵਾਰ ਨੇ ਤੁਹਾਡੇ ਸਾਥ ਦਿੱਤਾ ਤੁਹਾਡਾ ਪਰਿਵਾਰ ਨਾਲ ਖੜਾ ਤੁਹਾਡੇ ਹਾਂਜੀ ਹਾਂਜੀ ਬਿਲਕੁਲ ਮੇਰਾ ਪਰਿਵਾਰ ਨਾਲ ਸਾਰਾ ਹੀ ਖੜਾ ਹੈ ਮੇਰੇ ਪਰਿਵਾਰ ਨੇ ਇਹ ਵੀ ਗੱਲ ਕਹੀ ਹੈ ਕਿ ਤੂੰ ਇਹ ਕੰਮ ਨਾ ਕਰਿਆ ਕਰ ਮੈਂ ਕਹਿੰਨੀ ਆ ਕਿ ਦੇਖੋ ਮੈਂ ਕੋਈ ਗਲਤ ਕੰਮ ਨਹੀਂ ਕਰ ਰਹੀ ਮੈਨੂੰ ਪਤਾ ਤੇ ਮੇਰੇ ਰੱਬ ਨੂੰ ਪਤਾ ਠੀਕ ਹੈ ਨਾ ਜੇ ਮੈਂ ਸਟੇਜ ਤੇ ਜਾ ਕੇ ਲੱਤਾਂ ਮਾਰਦੀ ਪਈਆਂ ਇਟ ਮੀਨਸ ਕਿ ਮੈਂ ਸਹੀ ਕਰ ਰਹੀ ਮੈਂ ਕੁਝ ਗਲਤ ਨਹੀਂ ਦੁਨੀਆ ਦੇ ਸਾਹਮਣੇ ਕਰ ਰਹੀ ਜੋ ਕਰ ਰਹੀ ਆ ਅੱਛਾ ਇੱਕ ਹਾਸਾ ਵੀ ਵਾਪਰਿਆ ਸੀ ਪਹਿਲਾਂ ਵੀ ਇੱਕ ਮਹਿਲਾ ਕਲਾਕਾਰ ਦੇ ਨਾਲ ਜਦੋਂ ਹਾਂਜੀ ਗੋਲੀ ਵਾਲਾ ਹਾਸਾ ਵਰ ਪਰਿਆ ਸੀ ਨਾ ਹਾਂ ਮੈਂ ਵੀ ਸਕੇਉ ਨਹੀਂ ਹੈ ਜਿਆ ਜਾਇਬ ਮਤਲਬ ਇਹਦੇ ਵਿੱਚ ਗਲਤੀ ਸਿਰਫ ਆਰਗੇਨਾਈਜ਼ਰਾਂ ਦੀ ਹੈ ਜੀ ਕਿਉਂ ਕਿ ਕਿਉਂਕਿ ਇਹ ਪਹਿਲਾਂ ਇਹ ਪਤਾ ਕੀ ਕਹਿੰਦੇ ਨੇ ਉਹ ਪਾਰਟੀ ਖੁਸ਼ ਖੋਣੀ ਚਾਹੀਦੀ ਆ ਪਾਰਟੀ ਖੁਸ਼ ਹੋਣੀ ਚਾਹੀਦੀ ਆ ਇਹ ਚੀਜ਼ਾਂ ਇਹ ਕਹਿੰਦੇ ਨੇ ਕਿ ਪਾਰਟੀ ਖੁਸ਼ ਹੋਣੀ ਚਾਹੀਦੀ ਐ ਸੇ ਚਲੋ ਠੀਕ ਹੈ ਕਈ ਲੋਕ ਬਹੁਤ ਚੰਗੇ ਹੁੰਦੇ ਨੇ ਬਹੁਤ ਵਧੀਆ ਹਨਾ ਕਈ ਲੋਕ ਸਾਨੂੰ ਕਹਿੰਦੇ ਵੀ ਨੇ ਹੁਣ ਜਿਵੇਂ ਹੀਰਾ ਇੰਟਰਨੈਸ਼ਨਲ ਜੱਗੀ ਆ ਜੱਗੀ ਅਮਰਗੜੀਆ ਉਹ ਸਾਨੂੰ ਕਹਿੰਦਾ ਕਿ ਤੁਸੀਂ ਉਹਨਾਂ ਆਡੀਅנס ਵੱਲ ਨਹੀਂ ਦੇਖਣਾ ਤੁਸੀਂ ਪਰਫਾਰਮ ਕਰਨੀ ਆ ਸਿਰਫ ਤੁਸੀਂ ਪਰਫਾਰਮ ਕਰਨੀ ਆ ਤੁਸੀਂ ਆਡੀਅנס ਨੂੰ ਆਡੀਅנס ਨਾਲ ਮਤਲਬ ਨਹੀਂ ਆ ਤੁਸੀਂ ਪਰਫਾਰਮ ਕਰਨੀ ਆ ਠੀਕ ਹੈ ਉਹ ਵੈਲ ਨੇ ਤੇ ਬਾਕੀਆਂ ਨੂੰ ਇਹ ਹੁੰਦਾ ਕਿ ਇਹਨਾਂ ਨੂੰ ਇਨਾਮ ਮਿਲ ਜਾਈ ਇਨਾਮ ਮਿਲ ਜੇ ਬਸ ਕੁੜੀਆਂ ਦੇ ਸਿਰ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਕੀ ਹੁੰਦਾ ਵੈਸੇ ਸਰਕਾਰ ਸਰਕਾਰ ਅੱਛਾ ਪੁਲਿਸ ਸਰਕਾਰ ਨੂੰ ਪੁਲਿਸ ਨੂੰ ਇਹੀ ਕਹੂੰਗੀ ਕਿ ਭਾਈ ਤੁਸੀਂ ਜਿਹੜੀ ਮੇਰੀ ਮੇਰਾ ਖੁਦ ਦਾ ਪਰਸਨਲ ਮਾਮਲਾ ਵਾ ਏ ਤੇ ਮੈਂ ਆਪ ਦੀ ਜਿਹੜੀ ਮੇਰੀ ਸੈਲਫ ਰਿਸਪੈਕਟ ਆ ਉਹ ਵਾਪਸ ਚਾਹਨੀ ਆ ਉਸ ਬੰਦੇ ਤੇ ਮੈਂ ਕੇਸ ਕਰਨਾ ਮਾਨ ਹਾਲੀਂ ਦਾ ਚਾਹੇ ਕਿੰਨਾ ਟਾਈਮ ਵੀ ਚੱਲੇ ਮੈਂ ਉਹ ਚੱਲਣ ਲਈ ਤਿਆਰ ਆ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਜਾਰੀ ਕੀਤੀ ਗਈ ਆ ਉਹ ਉਹਨਾਂ ਵੱਲੋਂ ਜਾਰੀ ਕੀਤੀ ਗਈ ਆ ਉਹ ਮੈਨੂੰ ਜਿਹੜਾ ਬੰਦੇ ਨੇ ਸਪான்ਸਰ ਕੀਤਾ ਸੀ ਲਾੜੀ ਗਿੱਲ ਨੇ ਭੇਜੀ ਆ ਮੇਰੇ ਮੈਨੇਜਰ ਨੂੰ ਮੈਨੇਜਰ ਨੇ ਭੇਜੀ ਆ ਮੈਨੂੰ ਮੈਂ ਫਿਰ ਆਪ ਦੇ ਸਟੇਟਸ ਤੇ ਪਾਈ ਆ ਤੇ ਸਟੇਟਸ ਤੇ ਮੈਂ ਲਿਖ ਕੇ ਪਾਇਆ ਸੀ ਕਿ ਇੱਜ਼ਤ ਕਰੂਗੇ ਤੱਕਰਾਉਗੇ ਨਹੀਂ ਤੇ ਗਾਲ੍ਹਾਂ ਸੁਣੂਗੇ ਤੇ ਹੁਣ ਉਸ ਤੋਂ ਕੰਪਲੇਟ ਕਰ ਦਿੱਤੀ ਕੀ ਇਹ ਤਾਂ ਅਸੀਂ ਕੜ ਹਾਂਜੀ ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਆ ਕੋਈ ਵੀਡੀਓ ਜਿਹੜੀ ਵਾਇਰਲ ਹੋਈ ਆ ਵੀਡੀਓ ਦਾ ਪਤਾ ਲੱਗਿਆ ਵੀਡੀਓ ਨੂੰ ਵੈਰੀਫਾਈ ਕਰਨ ਤੋਂ ਬਾਅਦ ਜੈਹ ਜੀ ਵੀ ਕਾਰਵਾਈ ਹੋਊਗੀ ਉਸ ਕੀਤੀ ਜਾਊਗੀ ਆ ਦਰਖਾਸਤ ਤੁਹਾਨੂੰ ਦਿੱਤੀ ਗਈ ਆ ਉਸ ਡਾਂ ਸਾਡੇ ਤੱਕ ਅਜੇ ਤੱਕ ਕੋਈ ਵੀ ਫਰਿਆਦੀ ਬੰਦਾ ਜਿਹੜਾ ਪਹੁੰਚ ਨਹੀਂ ਕੀਤੀ ਇਹਨਾਂ ਨੂੰ ਬੋਲ ਕਿਹਾ ਗਿਆ ਵੀ ਸਮਰਾਲੇ ਐਫ ਆਈ ਆਰ ਰਾਤ ਦਿੱਤੀ ਗਈ ਸੀ ਨਹੀਂ ਮੈਂ ਇੱਥੇ ਸੀਗਾ ਮੈਂ ਜਾ ਕੇ ਵੀ ਆਇਆ ਹਾਂ ਉੱਥੇ ਮੌਕੇ ਤੇ ਕੋਈ ਗੱਲਬਾਤ ਨਹੀਂ ਸੀਗੀ ਇੰਦਾ ਦੇ ਮਾਮਲੇ ਵਿੱਚ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਸ਼ਰਿਆਮ ਉਹ ਉਹਨਾਂ ਨੂੰ ਬੋਲ ਰਹੀ ਹੈ ਲੇਡੀ ਨਾਲ ਬਤਮੀਜੀ ਕਰਦੇ ਨਜ਼ਰ ਵੀ ਆ ਰਹੇ ਨੇ ਕਾਂਚੇ ਦੇ ਗਲਾਸ ਵੀ ਉਹਦੇ ਮਾਰੇ ਨੇ ਪਹਿਲਾਂ ਵਿੱਚ ਉਹ ਜਿਹੜਾ ਸ਼ਖਸ ਆ ਉਹਦੇ ਉੱਤੇ ਬਣਦੀ ਕਾਰਵਾਈ ਹੋਊਗੀ ਬਿਲਕੁਲ ਹੁੰਦੀ ਹੈ ਉਹ ਕਾਰਵਾਈ ਬਿਲਕੁਲ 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 ਹੋਊਗੀ ਦੇਖੋ ਜੋ ਵੀਡੀਓ ਨੂੰ ਪਹਿਲਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਜਾਂ ਕੋਈ ਕੰਪਲੇਨੈਂਟ ਸਾਡੇ ਕੋਲ ਆ ਜਾਂਦਾ ਹੈ ਉਹਦੇ ਮੁਤਾਬਕ ਦਸਨ ਮੁਤਾਬਕ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ ਜੋ ਵੀ ਕਾਰਵਾਈ ਹੋਊਗੀ ਵਾਸ਼ ਹੋਊਗੀ ਕੋਈ ਬੰਦਾ ਬਖਸ਼ਿਆ ਨਹੀਂ ਜਾਊਗਾ ਇਹ ਚ ਇਹ ਵੀ ਦੱਸਿਆ ਜਾ ਰਿਹਾ ਵੀ ਜਿਹੜਾ ਉਹ ਸ਼ਾਕਸ਼ਾ ਜੀ ਨੇ ਬਦਤਮੀਜੀ ਕੀਤੀ ਆ ਉਹ ਕੋਈ ਡੀਐਸਪੀ ਜਾਂ ਡੀਸੀ ਦਾ ਕੋਈ ਰੀਡਰ ਜਾਂ ਗਨਮੈਨ ਵਗੈਰਾ ਵੀ ਆ ਕੁਛ ਇਦਾਂ ਦੀ ਜਾਣਕਾਰੀ ਆਈ ਇਹ ਨਹੀਂ ਕੋਈ ਇਹ ਪਤਾ ਲੱਗਿਆ ਸੀ ਵੀ ਕੋਈ EMPLOYEE ਹੈਗਾ ਉਹ ਇਹ ਨਹੀਂ ਪਤਾ ਕਿਹੜੇ ਮੈਕਮ ਵਿੱਚ ਤੇ ਰਿਵਾਲਵਰ ਦੀ ਇੱਕ ਗੱਲ ਕਹੀ ਜਾ ਰਹੀ ਹੈ ਵੀ ਉਹਨੇ ਪ੍ਰਾਈਵੇਟ ਆਪਣਾ ਰਿਵਾਲਵਰ ਵੀ ਨਾਲ ਰੱਖਿਆ ਹੋਇਆ ਸੀ ਜਦ ਕਿ ਹਦਾਇਤਾਂ ਅਨੁਸਾਰ ਜਿਹੜੇ ਚੋਣ ਕਮਿਸ਼ਨ ਦੇ ਵੱਲੋਂ ਹਦਾਇਤਾਂ ਨੇ ਵੀ ਜਮ੍ਹਾਂ ਕੀਤਾ ਜਾਵੇ ਅਸਲਾ ਉਹ ਅਸਲਾ ਲੈ ਕੇ ਕਿਵੇਂ ਨਾਲ ਚੱਲ ਸਕਦਾ ਵਾ ਮੁਲਾਜ਼ਮ ਕਰਕੇ ਉਹ ਨਾਲ ਰੱਖ ਰਿਹਾ ਸੀ ਉਹ ਵੀ ਵੈਰੀਫਾਈ ਕੀਤਾ ਜਾ ਸਕਦਾ ਲੇਕਿਨ ਉਸ ਸਮੇਂ ਕੋਈ ਇੰਦਾਂ ਦੀ ਗੱਲ ਨਹੀਂ ਨੋਟਸ ਦੇ ਵਿੱਚ ਆਈ ਵੀ ਕੋਈ ਰਿਵਾਲਵਰ ਵਗੈਰਾ ਸੀ ਮਨ ਦੀ ਗੱਲ ਵੀ ਕੀਤੀ ਜਾਊਗੀ ਬਿਲਕੁਲ ਜੀ ਬਿਲਕੁਲ 100% ਵਖਸ਼ ਨਹੀਂ ਜਾਣਗੇ ਜੇ ਜੇਸ ਬੰਦੇ ਨੇ ਕੋਈ ਗਲਤੀ ਕੀਤੀ ਉਹ ਵਖਸ਼ ਨਹੀਂ ਜਾਊਗਾ ਉਹ ਤੁਹਾਡੇ ਚੈਨਲ ਨਹੀਂ ਆਪਣੇ ਆਪ ਹੀ ਪਤਾ ਲੱਗ ਜਾਊਗਾ ਵੀ ਵਾਕਿਆ ਉਤੇ ਕੋਈ ਕਾਰਵਾਈ ਹੋਈ ਹੈ